ਹਾਂਜੀ, ਸਾਨੂੰ ਅਖਬਾਰ ਤੋਂ ਪਤਾ ਲੱਗਾ ਵੀ ਛੱਡ ਦਿੱਤੇ, ਉੱਧਰ ਛਡਾ ਲਿਆ ਮੈਸੀ ਨੇ। ਸਾਨੂੰ ਉੱਦਾਂ ਪਹਿਲਾਂ ਕੋਈ ਸਾਨੂੰ ਕੋਈ ਪ੍ਰੈਸ਼ਰ ਨਹੀਂ ਸੀ, ਸਾਨੂੰ ਪਤਾ ਕਿਸੇ ਨੇ ਵੀ ਨਹੀਂ ਦੱਸਿਆ ਸਾਨੂੰ। ਹੁਣ ਅਖਬਾਰਾਂ ਤੋਂ ਸਾਨੂੰ ਪਤਾ ਲੱਗੀ ਜਾਂਦਾ ਵੀ ਸਾਡੇ ਬੱਚੇ ਛਡਾ ਲਿਆ ਤਿੰਨੇ ਜਾਣੇ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਤੁਹਾਨੂੰ ਹੁਣ ਆਸ ਬੱਝੀ ਹੈ ਕਿ ਉਹ ਭਾਰਤ ਵਾਪਸ ਆ ਜਾਊਗਾ?
ਹਾਂਜੀ, ਸਾਨੂੰ ਬਹੁਤ ਆਸ ਆ ਹੁਣ ਵੀ ਸਾਡੇ ਬੱਚੇ ਆ ਜਾਊਗੇ ਭਾਰਤ, ਸਾਨੂੰ ਲਿਆਊਗਾ ਸਾਡੇ ਬੱਚਿਆਂ ਨੂੰ। ਬਹੁਤ ਸਾਨੂੰ ਮਹਿਸੂਸ ਹੁੰਦਾ, ਬਹੁਤ ਆਸ ਆ ਸਾਨੂੰ ਹੁਣ ਬੱਚਿਆਂ ਦੀ, ਸਾਡੇ ਬੱਚੇ ਮਿਲਾ ਦੋਗੇ ਸਾਨੂੰ ਲਿਆ ਕੇ।
ਕਿਹੜੀ ਤਰੀਕ ਨੂੰ ਇੱਥੋਂ ਘਰੋਂ ਗਿਆ ਸੀ?
ਇੱਥੋਂ ਗਿਆ ਸੀ ਅਪ੍ਰੈਲ ਪਹਿਲੀ ਨੂੰ ਗਿਆ ਸੀਗਾ। ਇੱਕ ਮਹੀਨਾ ਏਜੰਟ ਨੇ ਉੱਥੇ ਰੱਖਿਆ ਤੇ ਮਈ ਪਹਿਲੀ ਨੂੰ ਫਿਰ ਉਹਨੇ ਇੱਕ ਇੱਕ ਦੀ ਤਰੀਕ ਕਰਾਤੀ ਸੀ ਇਰਾਨ ਦੀ। ਪਹਿਲਾਂ ਉਹਨੇ ਪੱਚੀ ਦੀ ਕਰਾਈ ਸੀ, ਫਿਰ ਉਹਨੇ ਉਨੱਤੀ ਦੀ ਕਰਾਈ, ਦੋ ਹੀ ਟਿਕਟਾਂ ਮੈਸ ਕਰਾ ਕੇ ਉਹਨੇ ਦੋ ਨੰਬਰ 'ਚ ਕਰਾਤੀ ਫਿਰ ਪਹਿਲੀ ਤਰੀਕ ਦੀ। ਉਹਦੇ 'ਚ ਬੇਈਮਾਨੀ ਸੀ, ਉਹਨੇ ਉੱਧਰ ਬੱਚੇ ਸਾਡੇ ਫੜਾਣੇ ਸੀਗੇ ਤੇ ਸਾਡੇ ਬੱਚਾ ਪਹੁੰਚ ਗਿਆ ਸੀ ਉੱਥੇ। ਤਾਂ ਫਿਰ ਫੋਨ ਆਇਆ ਸੀ, ਕਹਿੰਦਾ ਮੰਮੀ ਠੀਕ ਠਾਕ, ਮੈਂ ਏਅਰਪੋਰਟ ਪਹੁੰਚ ਗਿਆ ਇਰਾਨ ਦੇ, ਵੀ ਦੂਏ ਮੁੰਡੇ ਦੋ ਵਜੇ ਆਉਣੇ, ਵੀ ਅਸੀਂ ਇਕੱਠਿਆਂ ਨੇ ਫ- ਫਲੈਟ ਕਰਾਉਣੀ ਸਾਡੀ। ਤੇ ਏਜੰਟ ਦਾ ਫੋਨ ਆਇਆ ਸੀ, ਕਹਿੰਦਾ ਤੁਸੀਂ ਮੈਨੂੰ ਲੱਖ ਰੁਪਈਆ ਵੀ ਅਭੀ ਤੇ ਤਭੀ ਛੇਤੀ ਸਾਡੇ ਮੇਰੇ ਅਕਾਊਂਟ 'ਚ ਪਾ ਦੇਵੋ ਵੀ ਮੈਂ ਗਾਹਾਂ ਦੀ ਫਲੈਟ ਕਰਾਉਣੀ ਸੀ। ਉਹ ਵੀ ਲੱਖ ਰੁਪਈਆ ਪਾ ਦਿੱਤਾ ਸੀ। ਫਿਰ ਏਜੰਟ ਨੇ ਕਿਹਾ ਸੀ ਵੀ ਤੁਹਾਡੇ ਮੁੰਡੇ ਦਾ ਜਸਪਾਲ ਦਾ ਨੈਟਵਰਕ ਖਰਾਬ ਆ, ਤੁਸੀਂ ਫੋਨ ਨਾ ਕਰਿਓ, ਕੋਈ ਵੀ ਟੈਨਸ਼ਨ ਨਾ ਲਿਓ, ਵੀ ਜਦ ਚੱਲੂਗਾ ਉਹਨੇ ਆਪੇ ਫੋਨ ਕਰ ਦੇਣਾ ਵੀ ਉਹ ਨੈਟਵਰਕ ਖਰਾਬੀ ਆ। ਅਸੀਂ ਕਿਹਾ ਠੀਕ ਹੈ, ਉੱਧਰ ਹੋ ਗਏ ਹੋ ਗਏ। ਫਿਰ ਜਸਪਾਲ ਦਾ ਦੋ ਵਜੇ ਫੋਨ ਆਇਆ ਸੀ, ਕਹਿੰਦਾ ਮੰਮੀ ਤੁਸੀਂ ਫੋਨ ਖੁੱਲ੍ਹਾ ਹੀ ਰੱਖੋ, ਨੈੱਟ ਵੀ ਬੰਦ ਨਾ ਕਰਿਓ, ਵੀ ਸਾਰੇ ਜਾਗਦੇ ਰਹੋ, ਵੀ ਜ਼ਰੂਰੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤੇ ਸਾਢੇ ਤਿੰਨ ਵਜੇ ਕਾਲ ਆਈ ਸੀ, ਕਹਿੰਦਾ ਮੰਮੀ ਵੀ ਸਾਨੂੰ ਚੱਕ ਲਿਆ, ਸਾਨੂੰ ਕਿਡਨੈਪ ਕਰ ਲਿਆ ਪਾਕਿਸਤਾਨ ਦੇ ਡੌਂਕਰਾਂ ਨੇ, ਵੀ ਸਾਨੂੰ ਅਠਾਰਾਂ ਲੱਖ ਸਵੇਰ ਨੂੰ ਜਿੱਥੋਂ ਵੀ ਮਰਜ਼ੀ ਕਰਕੇ ਫੜ ਕੇ ਘਰ ਵਿੱਚੋਂ ਜੋ ਮਰਜ਼ੀ ਵਿੱਚ ਸਾਨੂੰ ਅਠਾਰਾਂ ਲੱਖ ਪਾਇਓ, ਵੀ ਸਾਨੂੰ ਇਹਨਾਂ ਨੇ ਸਵੇਰ ਤੇ ਖਰਾ ਮਾਰ ਵੀ ਸਕਦੇ, ਜੋ ਵੀ ਸਾਡੇ ਨਾਲ ਕਰ ਸਕਦੇ ਕਰ ਸਕਦੇ, ਸਾਨੂੰ ਪੈਸੇ ਪਾ ਦਿਓ ਵੀ ਸਾਨੂੰ ਛਡਾ ਲਓ ਇੱਧਰੋਂ। ਇਹ ਜਸਪਾਲ ਹੁਣ ਗੱਲ ਅੰਮ੍ਰਿਤਪਾਲ ਨੂਰ ਅਹ, ਹੁਸਨਦੀਪ ਤੇ ਜਸਪਾਲ ਅੰਮ੍ਰਿਤਪਾਲ, ਇਹਨਾਂ ਨੇ ਕਿਹਾ ਸਾਨੂੰ ਫੋਨ ਕਰਕੇ।
ਤੁਹਾਨੂੰ ਵੀਡੀਓ ਕਾਲ ਦੇ ਵਿੱਚ ਵੀ ਤੁਹਾਡੀ ਗੱਲ ਹੋਈ ਸੀ ਮੁੰਡੇ ਦੇ ਨਾਲ?
ਵੀਡੀਓ ਕਾਲ 'ਚ ਕੁੱਟ ਮਾਰ ਕਰਦੇ ਸੀ, ਬਸ ਖੂਨ ਚੋਂਦਾ ਸੀ, ਟੱਕ ਲੱਗੇ ਸੀ, ਮਾਰਦੇ ਸੀ, ਬਹੁਤ ਰੋਂਦੇ ਸੀ ਬੱਚੇ ਸਾਡੇ। ਮੈਂ ਤਾਂ ਗੱਲ ਹੀ ਨਹੀਂ ਕੀਤੀ ਮਹੀਨਾ ਕੁ, ਨਾ ਮੇਰੇ ਤੋਂ ਦੇਖ ਹੁੰਦੇ ਸੀ ਨਿਆਣੇ ਆਪਣੇ। ਬਹੁਤ ਕੁੱਟਦੇ ਮਾਰਦੇ, ਬਹੁਤ ਟੌਰਚਰ, ਮੁੰਦੇ ਪਾ ਕੇ ਉੱਤੇ ਛੁਰੀਆਂ ਘੁਮਾਉਂਦੇ ਸੀਗੇ, ਬਹੁਤ ਬੁਰੇ ਬੁਰੇ ਹਾਲ ਕਰਦੇ ਸੀ। ਕਦੀ ਕਹਿੰਦੇ ਤੁਹਾਡਾ ਲ- ਨਾ- ਲੱਤ ਵੱਢ ਦੇਣੀ, ਬਾਂਹ ਵੱਢ ਦੇਣੀ, ਕੰਨ ਵੱਢ ਦੇਣਾ। ਕਦੀ ਚੌਵੀ ਘੰਟੇ ਦਿੰਦੇ ਸੀ, ਕਦੀ ਬਾਰਾਂ ਘੰਟੇ ਦਿੰਦੇ ਸੀ।
ਜਿਹੜਾ ਏਜੰਟ ਸੀਗਾ ਉਹ ਕਿੱਥੇ ਦਾ ਸੀ ਏਜੰਟ? ਕੀ ਨਾਮ ਸੀ ਉਹਦਾ?
ਕੀ ਨਾਂ ਸੀ ਦਾ ਤੇ
ਧੀਰਜ ਅਟਵਾਲ, ਧੀਰਜ ਤੇ ਕਮਲ ਅਟਵਾਲ।
ਧੀਰਜ ਕਮਲ ਅਟਵਾਲ।
ਕਿੱਥੇ ਦਾ ਸੀਗਾ ਇਹ?
ਇਹ ਹੁਸ਼ਿਆਰਪੁਰ ਦਾ, ਪਿੱਪਲਾਣੀ ਦਫ਼ਤਰ ਸੀ ਇਹਦਾ।
ਤੇ ਹੁਣ ਉਹ ਤੁਹਾਨੂੰ ਮਿਲਿਆ ਏਜੰਟ ਉਸ ਤੋਂ ਬਾਅਦ ਚ ਕਿ ਨਹੀਂ?
ਨਹੀਂ ਜੀ, ਪਹਿਲਾਂ ਜਦ ਕਿ ਮੁੰਡੇ ਨੂੰ ਫੜਾਏ, ਉਹਦੇ ਕੋਲ ਫੋਨ ਦਸ ਬਾਰਾਂ ਦਿਨ ਕੀਤਾ, ਫਿਰ ਉਹਨੇ ਆਪਣਾ ਫੋਨ ਬੰਦ ਕਰ ਲਿਆ, ਕੋਈ ਫੋਨ ਨਹੀਂ ਉਹਦਾ ਆਇਆ।
ਉਹਦੇ ਦਫ਼ਤਰ ਗਏ ਤੁਸੀਂ?
ਹਾਂਜੀ, ਦੋ ਦਿਨ ਜਾਂਦੇ, ਤੀਏ ਦਿਨ ਕਹਿੰਦਾ ਵੀ ਮੈਨੂੰ ਫਲੈਟ ਕਰਾ ਦਿਓ ਆਰਾਮ ਦੀ, ਮੈਂ ਤੁਹਾਡੇ ਬੱਚੇ ਛਡਾ ਕੇ ਉੱਥੋਂ ਲਿਆਂਦਾ ਤਿੰਨੇ।
ਤੇ ਉਹ ਚੰਡੀਗੜ੍ਹ ਨਿਆਣੇ ਛੱਡ ਕੇ ਉਹਨੂੰ ਆਇਆ ਤੇ ਚੰਡੀਗੜ੍ਹੋਂ ਟਿਕਟ ਮੈਸ ਕਰਵਾ ਕੇ ਤਾਂ ਏਜੰਟ ਫਰਾਰ ਹੋ ਗਿਆ। ਏਜੰਟ ਨਹੀਂ ਮੁੜ ਕੇ ਫੋਨ ਫਾਨ ਵੀ ਨਹੀਂ ਕੀਤੇ, ਮੁੜ ਕੇ ਟੱਕਰਿਆ ਨਹੀਂ ਸਾਨੂੰ।
ਉਹਦੇ ਦਫ਼ਤਰ ਦੇ ਵਿੱਚ ਕੋਈ ਸੀਗਾ ਬੰਦਾ ਹੁਣ ਜਦੋਂ ਜਾਂਦੇ ਸੀ ਤੁਸੀਂ?
ਦਫ਼ਤਰ ਵਿੱਚ ਹੁਣ ਤਾਂ ਅਸੀਂ ਗਏ ਜਾਂ ਕਿ ਨਿਆਣੇ ਫੜੇ ਸੋ ਇੱਕ ਗਿਆ ਸੀ, ਉਹ ਦੋ ਦਿਨ ਸਾਨੂੰ ਏਜੰਟ ਮਿਲਿਆ, ਏਜੰਟ ਵੀ ਮਿਲਿਆ, ਉਹ ਕੁੜੀ ਕਵਿਤਾ ਵੀ ਮਿਲੀ ਆ ਤੇ ਦੋ ਕੁੜੀਆਂ ਸੀ ਉੱਥੇ, ਏਜੰਟ ਆਪ ਵੀ ਸੀਗਾ।
ਜਿਹੜੇ ਏਜੰਟ ਨੇ ਤੁਹਾਡੇ ਨਾਲ ਧੋਖਾ ਕੀਤਾ, ਤੁਸੀਂ ਕੀ ਚਾਹੁੰਦੇ ਆ ਸਰਕਾਰ ਨੂੰ ਵੀ ਉਹਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਕਹਿੰਦੇ ਵੀ ਉਹਦੀ ਵੱਧ ਤੇ ਵੱਧ ਕਾਰਵਾਈ ਉਹਨਾਂ ਵੀ, ਸਾਡੇ ਬੱਚੇ ਤੜਫਾਏ ਉਹਨਾਂ ਵੀ ਇਹੀ ਹਾਲ ਹੋਵੇ ਏਜੰਟ ਨਾਲ ਫੜ ਕੇ ਬਸ। ਜਿੱਦਾਂ ਸਾਡੇ ਬੱਚਿਆਂ ਨੇ ਕੀਤੀ, ਸਾਨੂੰ ਤੜਫਾਇਆ, ਸਾਡੇ ਬੱਚਿਆਂ ਨੇ ਮਹੀਨਾ ਕੁ ਰੋਲਿਆ, ਕੁਟਾਇਆ, ਮਾਰਿਆ, ਤੇ ਉਹਨਾਂ ਵੀ ਇਹੀ ਹਾਲ ਹੋਵੇ।
ਪਹਿਲਾਂ ਤੁਸੀਂ ਉਹਨੂੰ ਇੱਥੇ ਟੋਟਲ ਕਿੰਨੇ ਪੈਸੇ ਦਿੱਤੇ ਸੀ ਏਜੰਟ ਨੂੰ?
ਅਠਾਰਾਂ ਲੱਖ ਰੁਪਈਆ।
ਅਠਾਰਾਂ ਤੁਸੀਂ ਦੇ ਦਿੱਤਾ ਸੀ ਤੇ ਅਠਾਰਾਂ ਉੱਥੇ ਜਾ ਕੇ ਹੋਰ ਮੰਗਦੇ ਸੀ।
ਹਾਂਜੀ। ਅਠਾਰਾਂ ਉਹ ਮੰਗਦੇ, ਕਹਿੰਦੇ ਅਠਾਰਾਂ ਸਾਨੂੰ ਤੁਸੀਂ ਦੇ, ਅਠਾਰਾਂ ਏਜੰਟ, ਅਠਾਰਾਂ ਸਾਨੂੰ ਦੇਵੋ।
ਠੀਕ ਹੈ।